ਚਲ ਕੋਈ ਨਾ ਕੋਈ ਨਾ ਕੋਈ। ਲਓ ਜੀ, ਆ ਪਿੰਡ ਬਾਸੀਅਰਕ ਦੀ ਬਾਜੀ ਆ ਬਾਈ। ਆਪਾਂ ਹੋ ਗਏ ਥੋੜੇ ਜਿਹੇ ਲੇਟ, ਉੱਲੇ ਵੱਜ ਗਏ ਬਾਈ। ਪਿੰਡ ਬਾਸੀਅਰਕ ਦੀ ਬਾਜੀ ਆ, ਲੇਟ ਹੋ ਗਏ ਤੇ ਬਾਈ, ਉੱਲੇ ਵੱਜ ਚੁੱਕੇ ਨੇ ਬਾਈ। ਆ ਪਾਣੀ ਲੈ ਕੇ ਬਹਿ ਗਿਆ। ਫੇਰ ਬਹਿ ਗਿਆ ਬਾਈ। ਦੱਸਾਂਗੇ ਤੁਹਾਨੂੰ ਕਿੰਨਾ ਕਬੂਤਰ, ਸਾਰਾ ਕੁਝ ਦੱਸਾਂਗੇ ਲਾਈਵ। ਹੋਰ ਭਾਈ ਠੀਕ ਹੈ? ਕਾਇਮ ਹੋ? ਇਹਨੂੰ ਕਹਿੰਦੇ ਨੇ ਗਗਨ ਗੁੱਜਰਾ।
ਠੀਕ ਆ।
ਜਮਾ ਫੱਟਾ, ਜਮਾ ਫੱਟਾ। ਹੋਰ ਭਾਈ ਠੀਕ ਹੈ? ਚਲ ਬਈ ਚਲ, ਮਾਰ ਉੱਲਾ, ਛੇਤੀ ਕਰ, ਮਾਰ ਮਾਰ ਉੱਲਾ। ਦੱਲੂ ਈਲ ਵਾਲਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਪਾਣੀ ਵੱਧ ਲੈ ਲਿਆ ਬਈ, ਚਾੜਿਆ ਨਹੀਂ ਗਿਆ ਕਬੂਤਰਾਂ। ਉੱਪਰ ਬਿਠਾ ਕੇ ਮਾਰ ਦੋ। ਹੋਰ ਬਾਈ ਚੜ੍ਹਦੀ ਕਲਾ?
ਹੋਰ ਬਾਬਾ।
ਹੋਰ ਕਾਇਮ ਹੋ? ਲਓ ਵੀ ਉੱਡ ਗਿਆ, ਉੱਡ ਗਿਆ। ਬਾਸੀਅਰਕ ਦੀ ਪਿੰਡ ਦੀ ਬਾਜੀ ਹੈ ਜੀ। ਹੋਰ ਬਾਈ ਕਾਇਮ ਹੋ?
ਵਧੀਆ ਜੀ ਵਧੀਆ, ਕਿਰਪਾ ਹੈ ਤੁਹਾਡੀ।
ਕਿਰਪਾ ਮਾਲਕ ਦੀ ਬਾਈ। ਲਓ ਜੀ, ਬਾਸੀਅਰਕ ਪਿੰਡ ਦੇ ਵਿੱਚ। ਹੋਰ ਬਾਈ ਠੀਕ ਹੈ? ਦੇਖਦੇ ਹਾਂ ਕਿੰਨੇ ਕਬੂਤਰ ਉੱਡ ਗਏ। ਅੱਜ ਮੈਂ ਹੋ ਗਿਆ ਲੇਟ ਬਾਈ ਥੋੜਾ ਜਿਹਾ, ਤਾਂ ਕਰਕੇ ਹਿਸਾਬ ਤੋਂ ਬਾਹਰ ਹੋ ਗਈ ਗੱਲ। ਅੱਗੇ ਦਿਖਾਵਾਂਗੇ ਜ਼ਰੂਰ ਬਾਈ ਤੁਹਾਨੂੰ ਸਾਰਾ ਕੁਝ, ਦੱਸਾਂਗੇ ਵੀ ਕਿੰਨੇ ਉੱਡੇ ਪੁੱਛ ਕੇ।
ਵੀ ਕਿੰਨੇ ਐਮਐਲ ਪਾਣੀ ਆ?
ਹੋਰ ਰਵੀ ਕਾਇਮ ਹੈ?
ਹਾਂਜੀ ਹਾਂਜੀ।
ਮੈਂ ਛੁੱਟੀ ਮਾਰਦੀ ਅੱਜ?
ਨਹੀਂ ਨਹੀਂ, ਜਾ ਰਹੇ ਹਾਂ ਜੀ ਬਸ।
ਅੱਛਾ, ਕਬੂਤਰ ਛੱਡਣਾ ਸੀ। ਲਓ ਵੀ ਸਜੂਮਾ ਗਰੁੱਪ ਪਹੁੰਚ ਚੁੱਕੇ ਹਾਂ। ਹੋਰ ਬਾਈ ਕਾਇਮ ਹੋ?
ਜੀ ਬਾਬਾ ਜੀ ਕਾਇਮ ਹੈ ਜੀ, ਕਾਇਮ।
ਹੋਰ ਬਾਬਾ ਠੀਕ ਹੈ ਜੀ?
ਜਮਾ ਫੱਟਾ ਆ ਗਿਆ ਸਜੂਮਾ ਗਰੁੱਪ ਬਾਈ।
ਹੋਰ ਜੀ ਬਾਬਾ ਖਾਲਸਾ ਜੀ ਠੀਕ ਹੋ?
ਜਮਾ ਫੱਟਾ, ਜਮਾ ਫੱਟਾ। ਇਧਰ ਜਸ ਸੀਟੀ, ਇਹ ਵੀ ਆਉਂਦਾ ਸੀਟੀ। ਹੋਰ ਬਾਈ ਕਿੰਨੇ ਛੱਡਦੇ?
ਦੋ ਛੱਡਦੇ ਬਾਬਾ ਜੀ।
ਦੋ ਛੱਡਦੇ? ਇਹਦੇ ਨਾਲ ਉਹਦੀ ਨੇ?
ਹਾਂ, ਨਾ ਇੱਕ ਮੇਰੇ ਨਾਲ ਤੇ ਕਿਹਦੇ ਨਾਲ ਤੇ।
ਇਹਦੇ ਨਾਲ ਤੇ ਵੱਡੇ ਖਿਡਾਰੀ ਦੇ ਨਾਲ ਤੇ ਆ।
ਵੱਡੇ ਬੱਗਾ ਸੀ ਦੱਸ ਬਾਬਾ ਜੀ, ਦੱਸੋ ਕੋਈ ਗੱਲਬਾਤ।
ਕਿੰਨੇ ਕਬੂਤਰ ਛੱਡਦੇ? ਦੋ। ਕੀ ਨਾਂ ਉਹਦੇ ਨੇ?
ਇੱਕ ਬੱਦੇ ਦੇ ਨਾਂ ਤੇ, ਇੱਕ ਮੇਰੇ ਨਾਂ।
ਤੇਰਾ ਕੀ ਨਾਮ ਹੈ? ਨਾਮ ਦੱਸਿਆ ਕਰਨ ਵਾਲਾ।
ਬੱਗਾ ਸਜੂਮਾ ਕਹਦੇ। ਬੱਗਾ ਸਜੂਮਾ ਮਗਰ
ਕਿ ਬੱਗਾ ਸਫਰੀ ਹੈ।
ਇੱਕ ਐ ਕਦੇ ਕਦੇ ਵੀਡੀਓ ਦੇ ਵਿੱਚ ਕਦੇ ਕਬੂਤਰ ਮੋੜ ਦਿਆ ਕਰੋ ਭਾਈ।
ਹਾਂ, ਬੋਲ ਲਿਆ ਕਰ।
ਬਸ।
ਪੁੱਛਦੇ ਆਏ ਤਾਂ ਪੁੱਛੇ ਦੀ ਲੱਗੂ ਪਤਾ ਕਿੰਨੇ ਉੱਡ ਗਏ। ਲੋ ਵੀ ਚਾਹ ਪੀ ਕੇ ਆਈਏ, ਡਾਕਟਰ ਸਾਹਿਬ ਕਹਿੰਦਾ ਪੀਨੇ ਆ ਪੀਨੇ ਆ, ਚਾਹ ਹੀ ਪੀਨੇ ਆ। ਹੋਰ ਭਾਈ ਕਾਇਮ ਹੈ? ਲੋ ਵੀ ਚਾਹ ਦਾ ਲੰਗਰ ਚੱਲ ਰਹੇਗਾ, ਮਾਰੋ ਮਾਰ। ਹੂੰ
ਬਾਬਾ ਜੀ ਵਧੀਆ।
ਚੜ੍ਹਦੀ ਕਲਾ।
ਹੋਰ ਬਾਬਾ ਜੀ ਠੀਕ ਹੋ?
ਹੋਰ ਕਾਇਮ ਹੋ?
ਵਧੀਆ ਵਧੀਆ, ਚੜ੍ਹਦੀ
ਚੜ੍ਹਦੀ ਫਿਰ ਹੈ ਸੀਜ਼ਨ ਦੀ ਪਹਿਲੀ ਬਾਜੀ। ਹੋਰ ਬਾਈ ਕਾਇਮ ਹੋ? ਲੋ ਵੀ ਚਾਹ ਦਾ ਲੰਗਰ ਚੱਲ ਰਿਹਾ, ਮਾਰੋ ਮਾਰ। ਇਹ ਨਿਕਲਣ ਆ ਜੂਗਾ ਰੱਜਾ, ਇਹ ਨਿਕਲ ਜਾਣਾ ਰੱਜ ਆ ਜੂਗਾ।
ਆ ਜੂਗਾ ਜੀ।
ਗਲਾਸ ਗਲਾਸ ਪੀਣ ਵਾਲੇ ਛੋਟੇ ਛੋਟੇ ਕੱਪੇ ਪੀ ਜਾਂਦੇ ਨੇ। ਹੋਰ ਬਾਈ ਕਾਇਮ ਹੋ?
ਠੀਕ ਹੈ।
ਛੱਡਿਆ ਤੁਸੀਂ ਵੀ ਕਿ ਨਹੀਂ ਪਕਾਦੇ? ਇੱਕ ਸਤਿ ਸ੍ਰੀ ਅਕਾਲ ਜੀ। ਹੋਰ ਫਿਰ ਕਾਇਮ ਹੋ?
ਹੋਰ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਮਿਲੇ ਤੇ ਇਹ ਆਪ ਨੇ ਉਹ ਤੋਂ ਪਹਿਲਾਂ ਗਾਗੀ ਫੋਨ ਕਰ ਰਿਹਾ ਸੀ, ਉਹ ਇੱਕ ਦਿਨ ਮਿਲ ਪਿਆ ਕਹਿੰਦਾ ਆ ਜੀ। ਫਿਰ ਪਹਿਲਾਂ ਤਾਂ ਦੋ ਤਿੰਨ ਵਾਰੀ ਗਏ, ਫਿਰ ਗਾਗੀ ਮਿਲਿਆ, ਫਿਰ ਉਹ ਕਹਿੰਦਾ ਠੀਕ ਹੈ, ਮੈਨੂੰ ਕਹਿੰਦਾ ਤੂੰ ਵੀ
ਹੋਰ ਸੈਂਟੀ ਕੀ ਹਾਲ ਹੈ ਬਾਈ?
ਠੀਕ ਠਾਕ ਜੀ, ਵਧੀਆ ਬਾਬਾ ਜੀ।
ਅੱਛਾ, ਕਿੰਨੇ ਕਬੂਤਰ ਹੋ ਗਏ ਬਾਈ ਉਰੇ?
ਇੱਕ ਸੌ ਇਕਤਾਲੀ ਕਬੂਤਰ ਨੇ ਬਾਬਾ ਜੀ, ਦੋ ਦੀ ਐਂਟਰੀ ਨਹੀਂ ਆਈ।
ਜੇ ਦੋ ਦੀ ਐਂਟਰੀ ਨਾ ਆਈ ਤਾਂ ਇੱਕ ਸੌ ਉਨਤਾਲੀ ਨੇ, ਜੇ ਐਂਟਰੀ ਆ ਗਈ ਤਾਂ ਇੱਕ ਸੌ ਇਕਤਾਲੀ ਨੇ।
ਉਹ ਕੱਟੇ ਜਾਣਗੇ। ਹਾਂ ਜੀ, ਉਹ ਇੱਕ ਸੌ ਇਕਤਾਲੀ, ਇੱਕ ਸੌ ਇਕਤਾਲੀ। ਹਾਂਜੀ ਹਾਂਜੀ।
ਠੀਕ ਹੈ ਬਾਈ, ਮਾੜੀ ਜਿਹਾ ਦਿਖਾ
ਹਾਂ ਹਾਂ।
ਮਾਰ ਦਈਏ ਚਾਹ ਤਾਂ ਜੀ। ਲਓ ਵੀ ਆਹ ਕਬੂਤਰ ਨੇ, ਬਲੌਗਿੰਗ ਬਣਾ ਰਹੇ ਆਪਾਂ। ਠੀਕ ਹੈ, ਸਿੱਧਾ ਜਿਹਾ ਕਰੂੰ। ਲਓ ਵੀ ਆਹ ਕਬੂਤਰ ਨੇ ਮਿੱਤਰੋ, ਗੌਰ ਕਰ ਲਓ। ਚੱਲੀ ਗਾ। ਚਲੋ ਜੀ, ਚਲੋ ਜੀ, ਆਹੀ ਨਾ। ਲਓ ਵੀ ਦੋ ਦੀ ਐਂਟਰੀ ਨਹੀਂ ਆਈ ਹੈਗੀ ਹਜੇ ਤੱਕ। ਉਹ ਇੱਕ ਸੌ ਇਕਤਾਲੀ ਨੇ, ਜੇ ਐਂਟਰੀ ਆ ਗਈ ਤਾਂ ਤਾਂ ਇੱਕ ਸੌ ਇਕਤਾਲੀ ਨੇ, ਜੇ ਦੋ ਦੀ ਐਂਟਰੀ ਨਾ ਆਈ ਤਾਂ ਇੱਕ ਸੌ ਉਨਤਾਲੀ ਕਬੂਤਰ ਨੇ, ਹਨਾ?
ਹਾਂਜੀ ਹਾਂ।
ਆਈ ਕੁਛ ਆ ਬਾਈ?
ਹਾਂਜੀ ਹਾਂ।
ਇਹ ਹੈ ਸੈਂਟੀ ਮਾਝੀ, ਜੋ ਕਾਪੀ ਦੀ ਸੇਵਾ ਨਿਭਾਉਂਦਾ ਪਿੰਡ ਮਾਝੀ ਤੋਂ। ਸੈਂਟੀ, ਫੋਨ ਨੰਬਰ ਬੋਲੀ ਸੈਂਟੀ ਤੇਰਾ।
ਸਤਾਨਵੇਂ ਅੱਠ ਸੌ ਅੱਠ ਜੀ, ਉਣਹੱਤਰ ਇੱਕ ਸੌ ਇਕੱਤੀ।
ਇੱਕ ਵਾਰੀ ਹੋਰ ਬੋਲ ਦੇ।
ਸਤਾਨਵੇਂ ਅੱਠ ਸੌ ਅੱਠ ਜੀ, ਉਣਹੱਤਰ ਇੱਕ ਸੌ ਇਕੱਤੀ।
ਲਓ ਬਾਈ, ਜੇ ਕਿਸੇ ਨੇ ਸੰਪਰਕ ਕਰਨਾ ਕਾਪੀ ਦੀ ਸੇਵਾ ਵਾਸਤੇ ਤਾਂ ਸੈਂਟੀ ਮਾਝੀ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਤੁਹਾਨੂੰ ਬੋਲੇ ਦਿੱਤਾ ਬਾਈ। ਠੀਕ ਹੈ ਬਾਈ ਸੈਂਟੀ, ਧੰਨਵਾਦ।
ਲਓ ਬਾਈ ਜੀ, ਆਹ ਕਬੂਤਰ ਉੜੇ ਨੇ, ਬਾਕੀ ਤੁਹਾਨੂੰ ਫੇਰ ਦੇਵਾਂਗੇ ਅਪਡੇਟ ਸਾਰੀ ਅੱਜ। ਠੀਕ ਹੈ ਬਾਈ, ਹੁਣ ਚੱਲਦੇ ਹਾਂ ਆਪਾਂ ਪਿੰਡ 'ਚ, ਉਹਤੋਂ ਬਾਅਦ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਸ਼ਾਮ ਤੱਕ ਦੀ ਸਾਰੀ ਅਪਡੇਟ ਦੇਵਾਂਗੇ ਬਾਈ ਤੁਹਾਨੂੰ। ਠੀਕ ਹੈ, ਸਾਰੀ ਦੀ ਸਾਰੀ ਅਪਡੇਟ ਦੇਵਾਂਗੇ ਬਾਈ। ਆ ਗਏ ਪਿੰਡ ਸਾਜਲੇ ਤੋਂ।
ਉਹ ਠੀਕ ਹੋਈ।
ਪਿੰਡ ਮੌੜਾਂ ਤੋਂ।
ਹਾਂਜੀ।
ਇਹ ਕਿਵੇਂ ਗਰੁੱਪ ਇਕੱਠੇ ਹੋਏ ਫਿਰਦੇ ਨੇ ਦੋਏ?
ਗਰੁੱਪ ਦਾ ਫਿਰ ਇਕੱਠੇ ਹੀ ਰਹਿਣਾ ਜੀ, ਤੁਹਾਨੂੰ ਪਤਾ ਤਾਂ ਹੈਗਾ।
ਤਾਂ ਫੇਰ ਠੀਕ ਹੈ।
ਹੋਰ ਤੁਸੀਂ ਸੈੱਟ ਹੋ ਜੀ?
ਜਮਾ ਸੈੱਟ ਜਮਾ।
ਪਹੁੰਚੋਗੇ ਜੀ ਅਠਾਈ ਨੂੰ?
ਹਾਂ, ਅਠਾਈ ਨੂੰ ਤੇਰੇ ਪਿੰਡ ਪਹੁੰਚਾਂਗੇ ਬਾਈ ਜ਼ਰੂਰ।
ਠੀਕ ਹੈ ਜੀ।
ਅਠਾਈ ਤਰੀਕ ਨੂੰ ਪਿੰਡ ਸਾਜਲੇ ਬਾਜੀ ਆ ਬਾਈ, ਤੇ ਉੱਥੇ ਆਪਣਾ ਲਾਈਵ ਚੱਲਣਾ ਹੈਗਾ, ਤੇ ਉੱਥੇ ਵੀ ਪਹੁੰਚਾਂਗੇ ਬਾਈ ਜ਼ਰੂਰ। ਠੀਕ ਆ ਬਾਈ।